ਸਭ ਦਾ ਭਲਾ ਮੰਗਣਾ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਹਰ ਕਿਸੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਪ੍ਰੋਬਲਮ ਹੈ, ਕੋਈ ਨਾ ਕੋਈ ਤਕਲੀਫ ਹੈ। ਬੰਦਾ ਚਾਹ ਕੇ ਵੀ ਕਿਸੇ ਦਾ ਦਰਦ ਨਹੀਂ ਦੂਰ ਕਰ ਸਕਦਾ। ਤੁਸੀਂ ਅੰਦਰੋਂ ਚਾਹੁੰਦੇ ਵੀ ਹੋਵੋਗੇ ਨਾ, ਤੁਸੀਂ ਵੱਧ ਤੋਂ ਵੱਧ ਕਿਸੇ ਨੂੰ ਹੌਸਲਾ ਦੇ ਸਕਦੇ ਹੋ, ਕਿਸੇ ਲਈ ਅਰਦਾਸ ਕਰ ਸਕਦੇ ਹੋ, ਪਰ ਕਈ ਵਾਰੀ ਤਾਂ ਜਿਹਦੇ ਤੇ ਦੁੱਖ ਹੁੰਦਾ ਉਹਨੂੰ ਨਹੀਂ ਪਤਾ ਹੁੰਦਾ ਕਿ ਮੈਂ ਅੰਦਰੋਂ ਕੀ ਮਹਿਸੂਸ ਕਰ ਰਿਹਾ। ਬੜਾ ਅਜੀਬ ਹੁੰਦਾ ਜੀ ਔਖਾ ਸਮਾਂ, ਹੱਸਦੇ ਵਸਦੇ ਚਿਹਰਿਆਂ ਨੂੰ ਵੀ ਇੰਨਾ ਉਦਾਸੀ 'ਚ ਬਦਲ ਦਿੰਦਾ ਕਿ ਬੰਦਾ ਰਹਿੰਦਾ ਹੀ ਨਹੀਂ ਉੱਦਾਂ ਦਾ ਫਿਰ। ਸੋ ਆਪਾਂ ਤਾਂ ਜੀ ਹਰ ਵੇਲੇ ਇਹੋ ਹੀ ਅਰਦਾਸ ਕਰੀਦੀ, ਹਰ ਵਾਰੀ ਮੰਗੀਦਾ ਮਾਲਕ ਦੇ ਅੱਗੇ ਜਾ ਕੇ ਕਿ ਮਾਲਕਾ ਕਿਸੇ ਨੂੰ ਇੰਨਾ ਪਰੇਸ਼ਾਨੀ 'ਚ ਨਾ ਹੋਣ ਦੇ ਕਿ ਅੰਦਰੋਂ ਹੀ ਟੁੱਟ ਜਾਵੇ। ਪਤਾ ਕੀ, ਅੱਜ ਕੱਲ੍ਹ ਕਿਸੇ 'ਚ ਹਮਦਰਦੀ ਨਹੀਂ ਹੈਗੀ। ਜਿਹਦਾ ਕੰਮ ਜਲਦੀ ਬਣ ਗਿਆ ਨਾ, ਉਹਨੇ ਦੂਸਰਿਆਂ ਨੂੰ ਗੱਲਾਂ ਸੁਣਾਉਣੀਆਂ ਕਿ ਤੇਰੇ ਪੱਲੇ ਤਾਂ ਕੱਖ ਨਹੀਂ ਹੈਗਾ, ਤੂੰ ਤਾਂ ਅੱਗੇ ਵੱਧ ਨਹੀਂ ਸਕਦਾ। ਕੀ ਪਤਾ ਅਗਲੇ ਤੇ ਕਿੱਦਾਂ ਦਾ ਸਮਾਂ ਚੱਲਦਾ ਪਿਆ। ਕਿਹਦਾ ਮਨ ਨਹੀਂ ਕਰਦਾ ਜੀ ਕਿ ਮੈਂ ਤਰੱਕੀਆਂ ਕਰਾਂ, ਮੇਰੇ ਘਰ ਖੁਸ਼ੀਆਂ ਹੋਣ, ਮੈਂ ਆਪਣੇ ਮਾਪਿਆਂ ਨੂੰ ਹਰ ਸੁੱਖ ਵਿਖਾਵਾਂ? ਕਿਹਦਾ ਮਨ ਨਹੀਂ ਕਰਦਾ? ਸਭ ਦਾ ਕਰਦਾ। ਹਰ ਕੋਈ ਮਿਹਨਤ ਕਰਦਾ, ਸਵੇਰੇ ਉੱਠਦੇ ਸਾਰ ਹੀ ਹਰ ਕਿਸੇ ਨੂੰ ਹੁੰਦਾ ਕਿ ਮੈਂ ਜ਼ਿੰਦਗੀ 'ਚ ਬਹੁਤ ਵਧੀਆ ਕਰਨਾ, ਪਰ ਜ਼ਰੂਰੀ ਨਹੀਂ ਕਿ ਸਭ ਦਾ ਸਮਾਂ ਇੱਕੋ ਜਿਹਾ ਹੁੰਦਾ। ਸੋ ਰੱਬ ਤਰਸੀ ਬਣਨਾ ਬਹੁਤ ਜ਼ਰੂਰੀ ਹੈ। ਕਿਸੇ ਦੇ ਹਾਲਾਤਾਂ ਨੂੰ ਸਮਝਿਆ ਕਰੋ, ਮਜ਼ਾਕ ਨਾ ਬਣਾਇਆ ਕਰੋ ਕਿਸੇ ਦਾ। ਬਾਂਹ ਫੜ ਸਕਦੇ ਹੋ, ਨਹੀਂ ਫੜ ਸਕਦੇ, ਇਹ ਬਾਅਦ ਦੀਆਂ ਗੱਲਾਂ, ਪਰ ਜੇ ਕੋਈ ਤੁਹਾਨੂੰ ਆਪਣੀ ਤਕਲੀਫ ਸੁਣਾ ਰਿਹਾ ਨਾ ਤੇ ਉਹਦਾ ਮਜ਼ਾਕ ਨਾ ਬਣਾਉਣਾ। ਉਹਨੂੰ ਬਸ ਇੰਨਾ ਹੌਸਲਾ ਦੇ ਦਿਆ ਕਰੋ ਕਿ ਯਾਰ ਕੁਛ ਨਹੀਂ ਹੁੰਦਾ, ਸਭ ਵਧੀਆ ਹੋ ਜਾਏਗਾ, ਬਾਬਾ ਜੀ ਬੈਠੇ ਆ, ਆਪਾਂ ਬਾਬਾ ਜੀ ਅੱਗੇ ਅਰਦਾਸ ਕਰਾਂਗੇ, ਤੂੰ ਦੇਖੀ ਤੇਰਾ ਕੰਮ ਬਹੁਤ ਵਧੀਆ ਹੋਣਾ। ਤੁਹਾਡੇ ਇੰਨੇ ਬੋਲ ਹੀ ਅਗਲੇ ਦੇ ਵਿੱਚ ਜ਼ਿੰਦਗੀ ਜੀਣ ਦੀ ਹਿੰਮਤ ਪਾ ਦੇਣਗੇ। ਕਿਸੇ ਨੂੰ ਗਲਤ ਨਾ ਬੋਲੋ। ਸਾਰਿਆਂ ਦੀ ਲੜਾਈ ਜ਼ਿੰਦਗੀ ਦੀ ਬੜੀ ਵੱਖਰੀ ਹੈਗੀ ਜੇ, ਤੇ ਮੈਂ ਤੁਹਾਨੂੰ ਕਹਿੰਦਾ ਆਪਣੀ ਲੜਾਈ ਜਿੰਨੀ ਮਰਜ਼ੀ ਵੱਡੀ ਲੱਗੇ, ਪਰ ਹਰ ਕੋਈ ਇੱਥੇ ਲੜ ਰਿਹਾ ਜ਼ਿੰਦਗੀ 'ਚ। ਬਹੁਤ ਹੀ ਸੰਘਰਸ਼ ਹੈ ਜ਼ਿੰਦਗੀ 'ਚ। ਹਰ ਕੋਈ ਆਪਣੇ ਹਿੱਸੇ ਦੀ ਲੜਾਈ ਨਾ ਲੜ ਰਿਹਾ, ਤੇ ਹਰ ਕਿਸੇ ਦਾ ਸਮਾਂ ਵੀ ਅਲੱਗ ਹੈ, ਹਰ ਕਿਸੇ ਦੇ ਹਾਲਾਤ ਅਲੱਗ ਹੈ। ਕਿਸੇ ਨੂੰ ਸਭ ਕੁਝ ਸੌਖਾ ਨਹੀਂ ਮਿਲਦਾ। ਜੇ ਤੁਹਾਨੂੰ ਮਿਲ ਗਿਆ ਤੇ ਸ਼ੁਕਰ ਕਰੋ ਮਾਲਕ ਦਾ, ਤੇ ਅਰਦਾਸ ਕਰੋ ਸਭ ਲਈ ਕਿ ਮਾਲਕਾ ਤੂੰ ਮੇਰੇ ਘਰ ਰੋਟੀ ਬੜੀ ਵਧੀਆ ਚਲਾਉਣ ਲਿਆ, ਤੇਰਾ ਸ਼ੁਕਰ ਹੈ, ਪਰ ਤੂੰ ਇਹਦੇ ਘਰ ਵੀ ਵਧੀਆ ਰੋਟੀ ਦੇ, ਮੈਂ ਇਹੋ ਹੀ ਅਰਦਾਸ ਕਰਦਾ, ਇਹਦੇ ਦੁੱਖ ਦੂਰ ਕਰ ਦੇ, ਇਹਨੂੰ ਕਦੀ ਇਕੱਲਾ ਨਾ ਹੋਣ ਦੇਈ ਮਾਲਕਾ। ਮੰਗੋ ਸਭ ਦਾ ਭਲਾ, ਕਿਉਂ ਨਹੀਂ ਮੰਗ ਸਕਦੇ? ਜਦੋਂ ਮਾਲਕ ਨੇ ਤੁਹਾਨੂੰ ਹੁਕਮ ਦਿੱਤਾ, ਮਾਲਕ ਨੇ ਤੁਹਾਨੂੰ ਸਮਝਾਇਆ ਕਿ ਸਰਬੱਤ ਦਾ ਭਲਾ ਮੰਗੇਗਾ, ਕਿਸੇ ਦੇ ਘਰ ਦੀ ਰੋਸ਼ਨੀ ਦੀ ਅਰਦਾਸ ਕਰੇਗਾ, ਮੈਂ ਤੇਰੇ ਘਰ ਹਨੇਰਾ ਨਹੀਂ ਹੋਣ ਦੇਵਾਂਗਾ ਕਦੇ। ਕਿਸੇ ਦੇ ਘਰ ਦੀਆਂ ਬਰਕਤਾਂ ਮੰਗੋਗੇ, ਮਾਲਕ ਦੇ ਅੱਗੇ ਜਾ ਕੇ ਨਤਮਸਤਕ ਹੋ ਕੇ ਇਹ ਅਰਦਾਸ ਕਰੋਗੇ ਕਿ ਇਹਦਾ ਦੁੱਖ ਦੂਰ ਹੋ ਜਾਏ, ਇਹਦੀਆਂ ਤਕਲੀਫਾਂ ਦੂਰ ਹੋ ਜਾਏ, ਮਾਲਕ ਇਹਨੂੰ ਖੁਸ਼ ਰੱਖ, ਤੇ ਫਿਰ ਮਾਲਕ ਤੁਹਾਡੀ ਬਾਂਹ ਕਿਉਂ ਨਹੀਂ ਫੜੇਗਾ ਤੁਹਾਡੇ ਔਖੇ ਸਮੇਂ 'ਚ? ਕਿਹੜੇ ਦੁੱਖ ਕੱਲ੍ਹ ਨੂੰ ਤੁਹਾਨੂੰ ਤੋੜ ਜਾਣਗੇ ਫਿਰ? ਮਾਲਕ ਤਾਂ ਯਾਦ ਰੱਖਦਾ ਨਾ ਜੀ, ਇਹ ਤਾਂ ਬੱਚਾ ਹੀ ਬਹੁਤ ਵਧੀਆ ਹੈਗਾ, ਸਾਰਿਆਂ ਦਾ ਭਲਾ ਮੰਗਦਾ। ਕੱਲ੍ਹ ਨੂੰ ਜਦੋਂ ਤੁਸੀਂ ਕਿਸੇ ਐਸੇ ਇਮਤਿਹਾਨ 'ਚ ਫਸੇ ਹੋਵੋਗੇ ਤਾਂ ਮਾਲਕ ਨੇ ਆਪ ਪਤਾ ਨਹੀਂ ਕਿਹੜੇ ਰੂਪ 'ਚ ਆ ਕੇ ਤੁਹਾਡੀ ਬਾਂਹ ਫੜ ਕੇ ਆਪੇ ਪਾਰ ਲੰਘਾ ਦੇਣਾ, ਫਿਰ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਬੜੇ ਸਿਆਣੇ ਸਿਆਣੇ ਹੱਥ ਖੜੇ ਕਰ ਜਾਂਦੇ ਕਿ ਹੁਣ ਕੁਛ ਨਹੀਂ ਹੋਣਾ, ਇਹ ਤਾਂ ਹੁਣ ਮੁਮਕਿਨ ਹੀ ਨਹੀਂ ਹੈਗਾ, ਸਮਝ ਲਓ ਰਸਤਾ ਖਤਮ ਹੋ ਗਿਆ ਅੱਗੇ।
ਮਾਲਕ ਤਾਂ ਹੱਥ ਦੇ ਕੇ ਰਸਤਾ ਬਣਾ ਦਿੰਦਾ ਜੇ। ਇਹ ਸਾਰੀਆਂ ਗੱਲਾਂ ਪਿਆਰ, ਸਬਰ, ਹਮਦਰਦੀ, ਕਿ ਕਿਸੇ ਲਈ ਤੁਹਾਡੇ ਮਨ 'ਚ ਕਿੰਨੀ ਪੀੜ ਹੈ, ਕਿੰਨਾ ਦੁੱਖ ਕਿਸੇ ਦਾ ਸਮਝ ਸਕਦੇ ਹੋ, ਉਹਦੇ ਤੇ ਨਿਰਭਰ ਹੈ। ਬਾਂਹ ਫੜਨਾ ਸਿੱਖੋ, ਦੂਜਿਆਂ ਦੇ ਕੰਮ ਆਉਣਾ ਸਿੱਖੋ। ਮਾੜਾ ਨਾ ਮੰਗੋ ਕਦੇ ਕਿਸੇ ਦਾ, ਕਿਸੇ ਦਾ ਤਮਾਸ਼ਾ ਨਾ ਬਣਾਓ। ਅੱਜ ਕਿਸੇ ਦੇ ਘਰ ਦੀ ਇੱਜ਼ਤ ਬਣਾ ਕੇ ਰੱਖੋਗੇ, ਮਾਲਕ ਨੇ ਤੁਹਾਡੀ ਇੱਜ਼ਤ ਹਮੇਸ਼ਾ ਬਣਾ ਕੇ ਰੱਖਣੀ ਹੈ। ਸੋ ਸਰਬੱਤ ਦਾ ਭਲਾ ਮੰਗੋ, ਪਰਮਾਤਮਾ ਸਭ ਨੂੰ ਬਹੁਤ ਤਰੱਕੀਆਂ ਦੇਵੇ, ਸਾਰਿਆਂ ਦੇ ਕੰਮ ਕਾਜਾਂ 'ਚ ਇੰਨੇ ਭਾਗ ਲੱਗਣ ਕਿ ਕਦੇ ਕਿਸੇ ਨੂੰ ਕਿ ਕਦੇ ਕਿਸੇ ਨੂੰ ਕਿਸੇ ਅੱਗੇ ਝੁਕਣਾ ਨਾ ਪਵੇ। ਮਾਲਕ ਸਭ ਦੇ ਘਰ ਬੜੀ ਸੋਹਣੀ ਰੋਟੀ ਚਲਾਉਂਦਾ ਰਹੇ, ਮਾਂ ਪਿਓ ਖੁਸ਼ ਰਹਿਣ, ਤੰਦਰੁਸਤ ਰਹਿਣ। ਜਿਹੜਾ ਸਮਾਂ ਵੇਖ ਰਹੇ ਆ, ਖੁਸ਼ੀ ਨਾਲ ਬਿਤਾਈਏ ਆਪਣੇ ਮਾਲਕ ਦੀ ਰਜ਼ਾ 'ਚ ਰਹਿ ਕੇ। ਬਿਮਾਰੀਆਂ ਨਾ ਆਉਣ, ਰੋਗਾਂ ਤੋਂ ਦੂਰ ਰਹਿਣ ਸਾਰੇ ਘਰ। ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਸੁੱਖ ਹੀ ਸੁੱਖ ਹੋਣ। ਮਾਲਕ ਕਿਰਪਾ ਕਰੇ ਸਾਰਿਆਂ ਤੇ।